ਰੈਡੀ। ਗੁਣ ਹੁੰਦੇ ਹਨ ਮਨੁੱਖੀ ਜੀਵਨ ਦਾ ਸ਼ਿੰਗਾਰ। ਡੰਡੀ। ਵਿਸ਼ੇਸ਼ ਰੂਪ ਵਿੱਚ ਉਹ ਗੁਣ ਜੋ ਨੈਤਿਕ ਆਦਰਸ਼ਾਂ ਅਤੇ ਮਾਨਵੀ ਹਿੱਤਾਂ ਦੀ ਕਰਦੇ ਹਨ ਤਰਜਮਾਨੀ। ਡੰਡੀ। ਮਨੁੱਖ ਨੂੰ ਮਨੁੱਖ ਬਣਾਉਂਦੇ ਹਨ ਮਨੁੱਖਤਾ ਵਾਲਾ। ਡੰਡੀ। ਸਹਿਜਤਾ, ਸਹਿਣਸ਼ੀਲਤਾ ਅਤੇ ਧੀਰਜ ਵਾਲਾ ਗੁਣਵਾਨ ਵਿਅਕਤੀ ਹੀ ਮਿੱਥਿਆ ਜਾਂਦਾ ਏ ਧਨਵਾਨ। ਡੰਡੀ। ਸਧਾਰਨ ਵਿਅਕਤੀ ਦੀ ਸੂਝ-ਬੂਝ ਵੀ ਦਰਸਾਉਂਦੀ ਹੈ ਕਿ ਜੀਵਨ ਸੁਚੱਜ ਨਾਲ ਹੰਢਾਉਣ ਯੋਗ ਹੈ ਅਤੇ ਮਾਨਵੀ ਹਿੱਤਾਂ ਵਾਲੇ ਕਾਰਜਾਂ ਦੇ ਲੇਖੇ ਲਾਉਣ ਯੋਗ ਹੈ। ਡੰਡੀ। ਮਨੁੱਖ ਕਿਹੋ ਜਿਹੀ ਜੀਵਨ ਰਾਸ ਰਚਾਉਂਦਾ ਹੈ, ਇਹ ਨਿਰਭਰ ਕਰਦਾ ਹੈ ਮਨੁੱਖ ਉੱਤੇ। ਡੰਡੀ। ਹਰ ਪ੍ਰਾਣੀ ਵਿੱਚ ਹੁੰਦੀ ਹੈ ਸਧਾਰਨ ਅਤੇ ਲੋੜੀਂਦੇ ਗਿਆਨ ਦੀ ਲੋਅ। ਡੰਡੀ। ਮਨੁੱਖ ਸਹਿਜੇ ਕਰ ਸਕਦਾ ਹੈ ਚੰਗੇ ਮਾੜੇ ਦਾ ਨਿਬੇੜਾ। ਡੰਡੀ। ਪਾਪ ਪੁੰਨ, ਨੇਕੀ ਬਦੀ ਅਤੇ ਚੰਗਿਆਈ ਬੁਰਾਈ ਦਾ ਭਲੀ ਭਾਂਤ ਜਾਣਦਾ ਏ ਅੰਤਰ। ਡੰਡੀ। ਵੇਖੋ ਮਨੁੱਖ ਦੀ ਫਿਤਰਤ ਪ੍ਰਸ਼ਨ ਚਿੰਨ੍ਹ ਸੁਖਦਾਈ ਪਲਾਂ ਨੂੰ ਸਵੀਕਾਰਦਾ ਹੈ ਅਤੇ ਦੁਖਦਾਈ ਪਲਾਂ ਨੂੰ ਨਕਾਰਦਾ ਹੈ। ਡੰਡੀ। ਵੈਸੇ ਮਨੁੱਖ ਸਮਰੱਥ ਹੈ ਨੈਤਿਕ ਪੱਖੋਂ ਸ੍ਰੇਸ਼ਟ, ਸਾਰਥਕ ਅਤੇ ਲਾਹੇਵੰਦ ਕਾਰਜ ਕਰਨ ਦੇ। ਡੰਡੀ। ਸੁਭਾਅ ਹੈ ਮਨੁੱਖੀ ਕਾਰਜਾਂ ਦਾ ਦਰਪਣ। ਡੰਡੀ। ਵਿਵੇਕ ਅਤੇ ਗਿਆਨ ਹਨ ਰੋਸ਼ਨੀ ਦੇ ਮੀਨਾਰ। ਡੰਡੀ। ਸਹਿਜ ਅਵਸਥਾ ਵਿੱਚ ਰਹਿਣ ਵਾਲੇ ਵਿਅਕਤੀ ਆਮ ਤੌਰ ਉੱਤੇ ਸਾਊ, ਨਿਮਰ, ਨਿਮਾਣੇ ਅਤੇ ਨਿੱਘੇ। ਡੰਡੀ। ਅਜਿਹੇ ਵਿਅਕਤੀਆਂ ਵਿੱਚ ਵਧੇਰੇ ਹੁੰਦੀ ਹੈ ਸਹਿਣਸ਼ੀਲਤਾ। ਡੰਡੀ। ਉਹ ਨਾ ਆਪਾ ਖੋਹੰਦੇ ਹਨ, ਨਾ ਧੀਰਜ ਅਤੇ ਨਾ ਹੀ ਤੈਸ਼ ਵਿੱਚ ਆਉਂਦੇ ਹਨ। ਡੰਡੀ। ਨਾ ਉਤੇਜਿਤ ਹੁੰਦੇ ਨੇ ਅਤੇ ਨਾ ਹੀ ਬਕ-ਬਕ ਕਰਦੇ ਨੇ। ਡੰਡੀ। ਰੈਡੀ। ਵਿਰੋਧੀ ਵਾਤਾਵਰਨ ਵਿੱਚ ਵੀ ਉਹ ਨਹੀਂ ਹੁੰਦੇ ਆਪੇ ਤੋਂ ਬਾਹਰ। ਡੰਡੀ। ਉਹ ਸਾਊ ਬਿਰਤੀ ਦੇ ਮਾਲਕ ਬਣੇ ਰਹਿੰਦੇ ਨੇ, ਸਬੂਰੀ ਅਤੇ ਸੰਤੋਖੀ। ਡੰਡੀ।
ਸਹਿਣਸ਼ੀਲਤਾ ਦੀ ਰੱਬੀ ਦਾਤ ਉਹਨਾਂ ਦਾ ਆਪਾ ਸਵਾਰਦੀ ਅਤੇ ਸ਼ਿੰਗਾਰਦੀ ਡੰਡੀ। ਅਜਿਹੇ ਵਿਅਕਤੀ ਬੋਲਚਾਲ ਪੱਖੋਂ ਨਿਮਰ, ਲੈਣ-ਦੇਣ ਅਤੇ ਵਿਵਹਾਰ ਪੱਖੋਂ ਸੁਘੜ, ਸਿਆਣੇ, ਮੇਲ-ਮਿਲਾਪ ਪੱਖੋਂ ਹਿਤਕਾਰੀ ਅਤੇ ਮਨੁੱਖਤਾ ਦੇ ਕਾਰਜਾਂ ਪ੍ਰਤੀ ਸੰਵੇਦਨਸ਼ੀਲ ਡੰਡੀ। ਸੱਚ ਕਹਿੰਦਾ ਹਾਂ, ਰੱਬੀ ਰਜ਼ਾਕਾਰ ਵੀ ਮੁਹਤਾਜ ਹੁੰਦਾ ਹੈ ਸਹਿਣਸ਼ੀਲਤਾ ਦਾ ਡੰਡੀ। ਠੀਕ ਹੈ, ਅਸੀਂ ਆਪਣੇ ਧਰਮ ਦੀ ਸ੍ਰੇਸ਼ਟਤਾ ਅਤੇ ਮਹਾਨਤਾ ਦੇ ਨਹੀਂ ਹਾਂ ਕਾਇਲ, ਪਰ ਦੂਜੇ ਧਰਮਾਂ ਦਾ ਅਪਮਾਨ ਕਿਉਂ ਪ੍ਰਸ਼ਨ ਚਿੰਨ੍ਹ। ਇਹ ਨੀਚਤਾ ਦੀ ਹੱਦ ਸ਼ੋਭਦੀ ਨਹੀਂ ਮਨੁੱਖ ਨੂੰ ਡੰਡੀ। ਸਦਾਚਾਰ ਪੱਖੋਂ ਅਤੇ ਵਿਵਹਾਰਕ ਪੱਖੋਂ ਅਜਿਹੀ ਸੋਚ ਬਿਲਕੁਲ ਅਣਉਚਿਤ ਡੰਡੀ। ਚੇਤੇ ਰਹੇ, ਆਪਣੇ ਮਹਿਲ ਦੀ ਨੀਂਹ ਰੱਖੀ ਨਹੀਂ ਜਾਂਦੀ ਦੂਜਿਆਂ ਦੀ ਕਬਰ ਉੱਤੇ ਡੰਡੀ। ਅਜਿਹੀ ਘਾਤਕ ਸੋਚ ਹਿਲਾ ਦਿੰਦੀ ਏ ਸਹਿਣਸ਼ੀਲਤਾ ਦੀਆਂ ਨੀਹਾਂ ਨੂੰ ਡੰਡੀ। ਬਾਬਾ ਫਰੀਦ ਜੀ ਉੱਚੇ ਦਰਜੇ ਦੀ ਸਹਿਣਸ਼ੀਲਤਾ ਦਾ ਮਹੱਤਵ ਦਰਸਾ ਰਹੇ ਹਨ। ਇਸ ਤਰ੍ਹਾਂ ਫਰੀਦ ਜੀ ਦਾ ਵਿਚਾਰ ਹੈ ਕਿ ਹੇ ਮਨੁੱਖ, ਜੇ ਕੋਈ ਤੈਨੂੰ ਸਰੀਰਕ ਤੌਰ ਉੱਤੇ ਵੀ ਕਸ਼ਟ ਦਿੰਦਾ ਹੈ ਤਾਂ ਵੀ ਤੂੰ ਉਸ ਨੂੰ ਕੁਝ ਨਾ ਕਹਿ, ਸਗੋਂ ਨਿਮਰਤਾ ਸਹਿਤ ਉਸ ਪਾਸੋਂ ਕਸ਼ਟ ਦੇਣ ਦਾ ਕਾਰਨ ਪੁੱਛ ਅਤੇ ਖਿਮਾ ਦਾ ਜਾਚਕ ਬਣ ਡੰਡੀ। ਅਜਿਹੇ ਵਿਅਕਤੀ ਦਾ ਕ੍ਰੋਧ ਮਿਟਾਉਣ ਲਈ ਤੈਨੂੰ ਉਸ ਦੇ ਪੈਰ ਚੁੰਮਣ ਤੋਂ ਵੀ ਸੰਕੋਚ ਨਹੀਂ ਕਰਨਾ ਚਾਹੀਦਾ ਡੰਡੀ। ਇਹ ਨਾ ਸਿਰਫ ਕ੍ਰੋਧ ਮਿਟਾਉਣ ਦੀ ਹੱਦ ਏ, ਸਗੋਂ ਆਪਾ ਮਿਟਾਉਣ ਦੀ ਹੱਦ ਹੈ ਡੰਡੀ। ਜੇ ਕੋਈ ਵਿਅਕਤੀ।